ਲੋਅ ਜਦ ਅੰਬਰ ਦੇ ਨਾਵੇਂ ਹੁੰਦੀ ਤਾਂ ਦਿਨ ਚੜ੍ਹਦਾ, ਰਾਤ ਦੇ ਨਾਵੇਂ ਹੁੰਦੀ ਤਾਂ ਪੁੰਨਿਆ ਹੁੰਦੀ ਅਤੇ ਜਦ ਲੋਏ-ਲੋਏ ਦਾ ਤਾਰਾ ਕਿਸੇ ਮਸਤਕ ਵਿੱਚ ਚੜ੍ਹਦਾ ਤਾਂ ਜੀਵਨ ਦੀ ਤਹਿਰੀਕ ਵਿੱਚ ਨਵੀਂ ਤਹਿਜ਼ੀਬ ਦਾ ਸਿਰਨਾਵਾਂ ਉੱਗ ਪੈਂਦਾ। ਜਦੋਂ ਮੈਂ ਇਹਨਾਂ ਸਤਰਾਂ ਨੂੰ ਪੜ੍ਹਦਾ ਹਾਂ ਤਾਂ ਮੇਰੇ ਮਨ ਮਸਤਕ ਵਿੱਚ ਇੱਕ ਗਹਿਰ ਗੰਭੀਰ ਸੰਵੇਦਨਸ਼ੀਲ ਸ਼ਖਸੀਅਤ ਦੇ ਨਕਸ਼ ਉੱਭਰ ਆਉਂਦੇ ਹਨ। ਬਿਆਸ ਦਰਿਆ ਦੇ ਬੇਟ ਖੇਤਰ ਵਿੱਚ ਵਸਿਆ ਪਿੰਡ ਭੰਡਾਲ ਬੇਟ ਪਿੰਡ ਦੀਆਂ ਕੱਚੀਆਂ ਪੱਕੀਆਂ ਗਲੀਆਂ ਵਿੱਚ ਦੀ ਇੱਕ ਘਰ ਅਰਦਾਸ ਕਰਦਾ ਹੋਇਆ ਆਪਣਾ ਦਰ ਖੋਲ੍ਹਦਾ ਹੈ ਤੇ ਫਿਰ ਨਿੱਕੇ ਨਿੱਕੇ ਨੰਗੇ ਪੈਰਾਂ ਦਾ ਸਫ਼ਰ ਸ਼ੁਰੂ ਹੁੰਦਾ ਹੈ। ਹਉਕੇ ਦੀ ਜੂਨ ਹੰਢਾਉਂਦਾ, ਧੁੱਪ ਦੀ ਤਲਾਸ਼ ਵਿੱਚ ਸੂਰਜ ਨੂੰ ਦਸਤਕ ਦਿੰਦਾ, ਕੱਚੇ ਪੱਕੇ ਰਾਹਾਂ ਵਿੱਚ ਦੀ ਤੁਰਦਾ, ਰੰਗਾਂ ਦੇ ਦਰਿਆ ਪਾਰ ਕਰਦਾ, ਸੁਪਨਿਆਂ ਦੀ ਜੂਹ ਵਿੱਚ ਦੀ ਹੁੰਦਾ ਹੋਇਆ ਦੁਨੀਆ ਦੇ ਸਭ ਤੋਂ ਵਿਕਸਤ ਦੇਸ਼ ਅਮਰੀਕਾ ਦੀ ਕਲੀਵਲੈਂਡ ਸਟੇਟ ਯੂਨੀਵਰਸਿਟੀ ਵਿੱਚ ਭੌਤਿਕ ਵਿਗਿਆਨ ਦਾ ਪ੍ਰੋਫੈਸਰ ਨਿਯੁਕਤ ਹੋ ਕੇ ਅਧਿਆਪਨ ਕਰਦਾ ਹੋਇਆ ਆਪਣਾ ਚਾਲੀ ਸਾਲ ਪੁਰਾਣਾ ਸੁਪਨਾ ਸਾਕਾਰ ਕਰਦਾ ਹੈ। ਮੇਰੀ ਮੁਰਾਦ ਹੈ ਡਾਕਟਰ ਗੁਰਬਖ਼ਸ਼ ਸਿੰਘ ਭੰਡਾਲ ਜੀ ਤੋਂ, ਜਿਨ੍ਹਾਂ ਨੇ ਹੁਣ ਤੱਕ ਦੋ ਦਰਜਨ ਤੋਂ ਵੱਧ ਪੁਸਤਕਾਂ ਪੰਜਾਬੀ ਸਾਹਿਤ ਜਗਤ ਦੀ ਝੋਲੀ ਪਾਈਆਂ ਹਨ। ਭਾਸ਼ਾ ਵਿਭਾਗ ਪੰਜਾਬ ਵੱਲੋਂ ਉਹਨਾਂ ਨੂੰ ਸ਼੍ਰੋਮਣੀ ਪੰਜਾਬੀ ਪਰਵਾਸੀ ਸਾਹਿਤਕਾਰ ਦੇ ਸਨਮਾਨ ਨਾਲ ਨਿਵਾਜਿਆ ਗਿਆ ਹੈ। ਉਹਨਾਂ ਦੇ ਲੇਖ ਅਕਸਰ ਹੀ ਦੇਸ਼ ਵਿਦੇਸ਼ ਦੀਆਂ ਨਾਮਵਰ ਅਖਬਾਰਾਂ ਵਿੱਚ ਪ੍ਰਕਾਸ਼ਿਤ ਹੁੰਦੇ ਰਹਿੰਦੇ ਹਨ। ਭਾਵੇਂ ਕਿ ਡਾਕਟਰ ਗੁਰਬਖ਼ਸ਼ ਭੰਡਾਲ ਭੌਤਿਕ ਵਿਗਿਆਨ ਦੇ ਪ੍ਰੋਫੈਸਰ ਹਨ, ਪਰ ਪੰਜਾਬੀ ਭਾਸ਼ਾ ਅਤੇ ਸਾਹਿਤ ਨਾਲ ਉਹਨਾਂ ਦਾ ਮੋਹ ਜਨੂੰਨ ਦੀ ਹੱਦ ਤੱਕ ਹੈ। ਉਹ ਬਹੁਪੱਖੀ ਸਾਹਿਤਕਾਰ ਹਨ, ਜਿਨ੍ਹਾਂ ਨੇ ਕਵਿਤਾ ਵੀ ਲਿਖੀ ਹੈ, ਸਫ਼ਰਨਾਮਾ ਵੀ ਲਿਖਿਆ ਹੈ ਅਤੇ ਕਾਵਿਕ ਸ਼ੈਲੀ ਵਿੱਚ ਬਹੁਮੁੱਲੀ ਵਾਰਤਕ ਦੀ ਰਚਨਾ ਕੀਤੀ ਹੈ। ਕਦੇ ਉਹ ਘਰ ਨੂੰ ਪਰਿਭਾਸ਼ਿਤ ਕਰਦੇ ਹਨ, ਕਦੇ ਜ਼ਿੰਦਗੀ ਨੂੰ ਅਤੇ ਕਦੇ ਅਤੀਤ ਨੂੰ ਸਿਮਰਦੇ ਹੋਏ ਵਰਤਮਾਨ ਨਾਲ ਸੰਵਾਦ ਰਚਾਉਂਦੇ ਹਨ। ਉਹਨਾਂ ਦੀ ਲਿਖਤ ਵਿੱਚੋਂ ਪਿੰਡ ਬੋਲਦਾ ਹੈ, ਪਿੰਡ ਦੀਆਂ ਗਲੀਆਂ ਬੋਲਦੀਆਂ ਹਨ। ਕੱਚੇ ਪੱਕੇ ਰਾਹਾਂ ਵਿੱਚ ਦੀ ਤੁਰਦੇ ਉਹ ਆਪਣੇ ਖੇਤਾਂ ਦੀ ਬਾਤ ਪਾਉਂਦੇ ਹਨ।
ਉਹਨਾਂ ਦੀ ਵਾਰਤਕ ਸ਼ੈਲੀ ਇੱਕ ਵੱਖਰੇ ਅੰਦਾਜ਼ ਦੀ ਹੈ, ਜੋ ਪਾਠਕ ਦੇ ਧੁਰ ਅੰਦਰ ਤੀਕ ਉਤਰ ਜਾਂਦੀ ਹੈ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਉਹਨਾਂ ਦੀ ਪੁਸਤਕ ਲੋਏ- ਲੋਏ ਦੇ ਟਾਈਟਲ ਨਿਬੰਧ ਦੀ ਸਾਂਝ ਪਵਾਉਂਦਾ ਹਾਂ। ਲੋਏ- ਲੋਏ ਤੁਰਨਾ ਸਹਿਜ, ਸੋਹਜ, ਸੰਵੇਦਨਾ, ਸਲੀਕੇ ਅਤੇ ਸਫਲਤਾ ਦਾ ਅਲੋਕਾਰੀ ਸਫ਼ਰ। ਇੱਕ ਨਿਯਮਤ ਜੀਵਨ ਜਾਚ ਦੀ ਝਾਤ, ਮਾਣਮੱਤੀ ਜੀਵਨ ਸ਼ੈਲੀ ਦਾ ਪ੍ਰਤੱਖ ਪ੍ਰਮਾਣ, ਆਪਣੇ ਆਪ ਤੇ ਮਾਣ। ਅਜਿਹੇ ਰਾਹੀ ਹੀ ਲੋਕ ਮੁਖੀ ਸੋਚ ਦਾ ਸੁਰਖ ਸਰਨਾਵਾਂ ਬਣਦੇ। ਲੋਏ- ਲੋਏ ਦੀ ਮੁਹਾਰਨੀ ਪੜ੍ਹਨ ਵਾਲੇ ਲੋਕਾਂ ਦੇ ਕਦਮਾਂ ਵਿੱਚ ਚਾਨਣ ਦੀ ਕਿਣਮਿਣ ਹੁੰਦੀ ਅਤੇ ਉਹ ਆਪਣੀ ਮੰਜ਼ਿਲ ਦੇ ਹਮੇਸ਼ਾ ਕਰੀਬ ਹੁੰਦੇ। ਲੋਏ- ਲੋਏ ਤੁਰਨ ਦਾ ਤਰੀਕਾ ਸਾਡੇ ਬਜ਼ੁਰਗਾਂ ਦੀ ਵਿਰਾਸਤ। ਪੱਲੇ 'ਚ ਦੋ ਡੰਗ ਦੀਆਂ ਰੋਟੀਆਂ ਬੰਨ੍ਹ, ਹੱਥਾਂ 'ਚ ਮੌਜੇ ਫੜ, ਉਹਨਾਂ ਵੱਲੋਂ ਮਾਰੀਆਂ ਮੱਲਾਂ ਦਾ ਮਾਣ ਅਸੀਂ ਹੀ ਹਾਂ। ਉਹਨਾਂ ਦੀਆਂ ਪ੍ਰਾਪਤੀਆਂ ਜਦ ਆਉਣ ਵਾਲੀਆਂ ਪੀੜ੍ਹੀਆਂ ਲਈ ਸਬਕ ਬਣ ਜਾਣ ਤਾਂ ਭਵਿੱਖ ਦੇ ਨਕਸ਼ ਹੋਰ ਵੀ ਉੱਘੜ ਜਾਂਦੇ। ਲੋਏ- ਲੋਏ ਕਿਰਤ ਸਾਧਨਾ 'ਚ ਜੁਟੇ ਲੋਕ ਸਮਾਜਿਕ ਧਰਾਤਲ ਦਾ ਠੋਸ ਆਧਾਰ ਹੁੰਦੇ, ਜਿਨ੍ਹਾਂ ਉੱਤੇ ਕਿਸੇ ਕੌਮ ਨੇ ਸਮਾਜ ਰੂਪੀ ਮਹਿਲ ਉੱਤੇ ਆਪਣੀ ਇਮਾਰਤ ਸਾਜ਼ੀ ਦਾ ਹੁਨਰ ਦਿਖਾਉਣਾ ਹੁੰਦਾ ਹੈ। ਲੋਏ- ਲੋਏ ਉੱਠ ਕੇ ਜੋਤਰਾ ਲਾਉਣ ਵਾਲੇ ਹਾਲੀ ਦਿਨ ਚੜ੍ਹਦੇ ਤੱਕ ਘੁਮਾਂ ਕੁ ਪੈਲੀ ਤਾਂ ਵਾਹ ਹੀ ਲੈਂਦੇ। ਉਹਨਾਂ ਦੇ ਮਨ ਵਿੱਚ ਹਰ ਕੰਮ ਨੂੰ ਵੇਲੇ ਸਿਰ ਨੇਪਰੇ ਚਾੜ੍ਹਨ ਦਾ ਚਾਅ ਤੇ ਮੁੱਖ ਤੇ ਸੰਪੂਰਨਤਾ ਦੀ ਭਾਅ। ਸ਼ਾਹ ਵੇਲਾ ਖਾਂਦਿਆਂ ਸਰੂਰੀ ਆਲਮ ਕਿਸਾਨ ਦੀਆਂ ਸੋਚਾਂ ਵਿੱਚ ਤਾਰੀ ਹੁੰਦਾ ਹੈ। ਸਰਗੀ ਦੇ ਨਿੰਮੇ-ਨਿੰਮੇ ਚਾਨਣ ਵਿੱਚ ਤੁਰਨ ਵਾਲੇ ਰਾਹੀਆਂ ਦੇ ਪੈਰਾਂ ਵਿੱਚ ਪਹੁ ਫੁਟਾਲੇ ਦੀ ਲੋਅ ਹੁੰਦੀ ਅਤੇ ਉਹਨਾਂ ਦੀਆਂ ਸੋਚਾਂ ਵਿੱਚ ਨਵੇਂ ਦਿਸ ਹੱਦਿਆਂ ਦਾ ਸੂਰਜ ਅੰਗੜਾਈਆਂ ਭਰਦਾ। ਸਵੇਰ ਦੇ ਨਿੰਮੇ ਜਿਹੇ ਘੁਸਮੁਸੇ ਵਿੱਚ ਸੈਰ ਕਰ ਰਹੇ ਲੋਕ ਕੁਦਰਤ ਦੀ ਸੰਗਤਾ ਦਾ ਮਾਣ ਹੁੰਦੇ। ਉਹ ਕੁਦਰਤ ਵਿੱਚੋਂ ਹੀ ਆਪਣੀ ਹੋਂਦ ਤੇ ਸਦੀਵਤਾ ਨੂੰ ਨਿਹਾਰਦੇ। ਉਹ ਪੰਛੀਆਂ ਦਾ ਮਧੁਰ ਸੰਗੀਤ ਅਤੇ ਹਵਾ ਦੀ ਮੱਠੀ ਜਿਹੀ ਰੁਮਕਣੀ ਨਾਲ ਵਿਸਮਾਦੀ ਹੋਏ ਜੀਵਨ ਦੀ ਤਲੀ ਉੱਤੇ ਸਾਹ ਸਹਿਜਤਾ ਧਰਦੇ।
ਲੋਏ ਲੋਏ ਘਰ ਆਜਾ ਵੇ ਮਾਹੀ ਦੀ ਸੰਗੀਤਕ ਵਿਲਕਣੀ ਜਦ ਕਿਸੇ ਬੁੱਲ੍ਹਾਂ ਉੱਤੇ ਤਰਦੀ ਹੈ ਤਾਂ ਹਵਾ ਨੂੰ ਕੰਬਣੀ ਛਿੜਦੀ ਅਤੇ ਫਿਜ਼ਾ ਦੇ ਨਾਮ ਇੱਕ ਹਉਕਾ ਧਰਿਆ ਜਾਂਦਾ, ਜਿਹੜਾ ਕਿਸੇ ਨਵੀਂ ਆਸ ਦਾ ਹੁੰਗਾਰਾ ਬਣ ਵਿਜੋਗਣ ਰੂਹ ਲਈ ਦਸਤਕ ਬਣ ਜਾਂਦਾ। ਬੀਹੀ 'ਚ ਲੋਏ-ਲੋਏ ਰੌਸ਼ਨੀ ਨਾਲ ਲਬਰੇਜ਼ ਸੱਦਾਂ ਲਾਉਣ ਵਾਲੇ ਫ਼ਕੀਰ ਪਿੰਡ ਦੇ ਪਾਕ ਚੌਗਿਰਦੇ 'ਚ ਇਲਾਹੀ ਧੁਨਾਂ ਬਖੇਰਦੇ ਮਾਨਵੀ ਬਿਰਤੀਆਂ ਨੂੰ ਕੁਝ ਚੰਗੇਰਾ ਕਰਨ ਅਤੇ ਸੋਚਣ ਦੀ ਜਾਗ ਲਾਉਂਦੇ। ਅੱਖ ਖੁੱਲ੍ਹਣ ਸਾਰ ਕੰਨਾਂ 'ਚ ਪੈਂਦੇ ਇਹ ਆਵਾਜ਼ੇ ਧੁਰ ਦਰਗਾਹੋਂ ਆਇਆ ਇਲਹਾਮ ਹੀ ਤਾਂ ਹੁੰਦੇ ਹਨ। ਲੋਅ ਅੰਬਰ ਦੇ ਨਾਵੇਂ ਹੁੰਦੀ ਤਾਂ ਦਿਨ ਚੜ੍ਹਦਾ, ਰਾਤ ਦੇ ਨਾਵੇਂ ਹੁੰਦੀ ਤਾਂ ਪੁੰਨਿਆ ਹੁੰਦੀ। ਜਦ ਲੋਏ-ਲੋਏ ਦਾ ਤਾਰਾ ਕਿਸੇ ਮਸਤਕ ਵਿੱਚ ਚੜ੍ਹਦਾ ਤਾਂ ਜੀਵਨ ਤਹਿਰੀਕ ਵਿੱਚ ਨਵੀਂ ਤਹਿਜ਼ੀਬ ਦਾ ਸਰਨਾਮਾ ਉੱਗ ਪੈਂਦਾ ਹੈ। ਅਜੋਕੇ ਵਕਤਾਂ ਵਿੱਚ ਲੋਏ-ਲੋਏ ਦਾ ਸੰਕਲਪ ਵਕਤਾਂ ਦੀ ਮਾਰ ਹੇਠ। ਇੱਕ ਸਿਉਂਕੀ ਔਧ ਇਸ ਦੀ ਹੋਣੀ। ਹਨੇਰਿਆਂ ਦੀ ਰੁੱਤ ਜਦ ਹਰ ਮੋੜ 'ਤੇ ਹਾਵੀ ਹੋ ਜਾਵੇ ਤਾਂ ਲੋਅ ਦਾ ਦਮ ਘੁੱਟਦਾ ਹੈ, ਪਰ ਚਾਨਣ ਕਦੇ ਮਰਿਆ ਨਹੀਂ ਕਰਦੇ। ਅਕਸਰ ਬਜ਼ੁਰਗ ਕਿਹਾ ਕਰਦੇ ਸਨ ਕਿ ਸਵਖਤੇ ਉੱਠ ਕੇ ਆਪਣੇ ਕਾਰਜਾਂ ਵਿੱਚ ਲੱਗੇ ਲੋਕ ਹੀ ਕਿਸਮਤ ਦੇ ਧਣੀ ਹੁੰਦੇ। ਉਹਨਾਂ ਉੱਤੇ ਕੁਦਰਤ ਮਿਹਰਬਾਨ ਹੁੰਦੀ। ਦਰਅਸਲ ਦੂਸਰਿਆਂ ਦੀ ਜਾਗ ਖੁੱਲ੍ਹਦੀ ਤਾਂ ਅਗੇਤਰੇ ਉੱਠੇ ਹੋਏ ਲੋਕ ਆਪਣੇ ਕਾਰਜ ਨਿਬੇੜਨ ਦੇ ਕਰੀਬ ਹੁੰਦੇ। ਅਜਿਹੇ ਲੋਕ ਭਲਾ ਕਦ ਦੂਸਰਿਆਂ ਨੂੰ ਡਾਹ ਦਿੰਦੇ ਨੇ। ਲੋਏ-ਲੋਏ ਕੀਰਤਨ ਦੇ ਅਭਿਆਸੀ ਅੰਤਮ ਸੱਚ ਦੇ ਕਰੀਬੀ। ਉਹਨਾਂ ਲਈ ਸਾਜ਼ ਤੇ ਸੁਰਤ ਵਿਚਲੀ ਇਕਸੁਰਤਾ ਜੀਵਨ ਦੀ ਸੱਚੀ ਸਾਧਨਾ। ਅੰਤਰੀਵ ਵਿੱਚ ਚੁੱਭੀਆਂ ਲਾਉਣ ਦਾ ਅਭਿਆਸ ਤੇ ਅਹਿਸਾਸ। ਲੋਏ ਲੋਏ ਭਰ ਲੈ ਨੀ ਕੁੜੀਏ, ਜੇ ਤੁਧ ਭਾਂਡਾ ਭਰਨਾ, ਸ਼ਾਮ ਪਈ ਬਿਨ ਸ਼ਾਮ ਮੁਹੰਮਦਾ, ਤੂੰ ਘਰ ਜਾਂਦੀ ਨੇ ਡਰਨਾ ਦੀ ਸੱਦ ਮਨੁੱਖ ਨੂੰ ਸੁਚੇਤ ਕਰਦੀ ਹੈ ਕਿ ਸੂਰਜਾਂ ਦੀ ਸਹਿਹੋਂਦ ਵਿੱਚ ਮੁਕਾਇਆ ਸਫ਼ਰ ਜੀਵਨ ਦਾ ਮਾਣ ਮੱਤਾ ਹਾਸਲ ਹੁੰਦਾ ਹੈ। ਲੋਏ-ਲੋਏ ਦਾ ਕਲਮਾ ਪੜ੍ਹਨ ਵਾਲੇ ਆਪਣੇ ਅੰਤਰੀਵ ਦੇ ਸਭ ਤੋਂ ਜ਼ਿਆਦਾ ਨੇੜੇ, ਆਪਣੀਆਂ ਕਿਸਮਤ ਰੇਖਾਵਾਂ ਦੇ ਸਿਰਜਣਹਾਰੇ ਅਤੇ ਹੋਣੀ ਦੇ ਮਾਲਕ।
ਲੋਏ-ਲੋਏ ਕਲਮਾਂ ਬੀਜਣ ਵਾਲੀ ਸੋਚ ਹਰਫਾਂ ਦੀ ਅਸੀਮ ਸਮਰੱਥਾ ਨੂੰ ਜਾਣਦੀ, ਇਸ ਦੇ ਅਰਥਾਂ ਦੇ ਸਾਗਰ 'ਚ ਟੁੱਬੀਆਂ ਲਾਉਂਦੀ ਅਤੇ ਮਨੁੱਖਤਾ ਦੀ ਝੋਲੀ ਵਿੱਚ ਮਾਣਕ ਮੋਤੀਆਂ ਦਾ ਨਿਉਂਦਾ ਪਾਉਂਦੀ। ਸਵੇਰ ਦੀ ਅਵਾਰਗੀ 'ਚ ਅਲਾਪ ਕਰਦੇ ਗਾਇਕ ਕੁਦਰਤ ਦੀ ਅਮੀਰਤਾ ਦਾ ਸੁਲੱਗ ਸਰੂਪ। ਕੁਦਰਤ ਸੰਗ ਜੁੜਦਿਆਂ ਆਪਣੇ ਨਾਲ ਸੰਵਾਦ ਰਚਾਉਣ ਵਾਲੇ ਲੋਕ ਆਪਣੀ ਥਾਹ ਪਾਉਂਦੇ ਅਤੇ ਆਪਣੇ ਪ੍ਰਸ਼ਨਾਂ ਦਾ ਜਵਾਬ ਖੁਦ ਹੀ ਬਣਦੇ। ਲੋਏ-ਲੋਏ ਆਪੋ ਆਪਣੀ ਮੰਜ਼ਿਲ ਮਿਥਣ ਵਾਲੇ ਲੋਕ ਸੁਪਨਿਆਂ ਦੇ ਸੱਚ ਸਮਝਦੇ, ਇਸ ਨੂੰ ਹਾਸਲ ਕਰਦੇ ਅਤੇ ਅਸੀਮ ਪ੍ਰਾਪਤੀਆਂ ਦੇ ਝੰਡੇ ਦੀ ਬੁਲੰਦਗੀ ਬਣਦੇ। ਲੋਏ-ਲੋਏ ਚੱਕੀ ਝੋਣ ਵਾਲੀਆਂ ਮਾਵਾਂ ਰੱਬ ਦੀ ਇਬਾਦਤ 'ਚੋਂ ਆਪਣੇ ਪਰਿਵਾਰ ਤੇ ਸਮਾਜ ਦੀ ਸੁੱਖ ਮੰਗਦੀਆਂ। ਸਵੇਰ ਵੇਲੇ ਦੁੱਧ ਰਿੜਕਦੀਆਂ ਸੁਆਣੀਆਂ ਚਾਟੀ ਤੇ ਮਧਾਣੀ ਦੀ ਮਧੁਰਤਾ 'ਚ ਸਰਬੱਤ ਦੇ ਭਲੇ ਦੀ ਅਰਦਾਸ ਗੁਣਗੁਣਾਉਂਦੀਆਂ ਅਤੇ ਟੱਬਰ ਦੀ ਚੜ੍ਹਦੀ ਕਲਾ 'ਚੋਂ ਹਰੇਕ ਦੇ ਭਲੇ ਦਾ ਮੂਲ ਮੰਤਰ ਪੜ੍ਹਦੀਆਂ। ਲੋਏ-ਲੋਏ ਦਾ ਦੀਵਾ ਡੰਗਣ ਦਾ ਆਹਰ ਕਰਨ ਵਾਲੀਆਂ ਬੀਬੀਆਂ ਰਾਤ ਦੀ ਕੁੱਖ 'ਚ ਉਗਮਣ ਵਾਲੇ ਸੂਰਜ ਨੂੰ ਅਰਘ ਚੜ੍ਹਾਉਂਦੀਆਂ ਅਤੇ ਪੈ ਰਹੀ ਰਾਤ ਦੀ ਸੁੱਖਣਾ ਮੰਗਦੀਆਂ। ਲੋਏ-ਲੋਏ ਤੁਰਨ ਦਾ ਅਭਿਆਸ ਜ਼ਰੂਰ ਕਰਨਾ, ਤੁਹਾਡੇ ਪੈਰਾਂ ਵਿੱਚ ਅਮੁੱਲਾ ਸਫ਼ਰ ਵਿਛ ਜਾਵੇਗਾ। ਤੁਹਾਡੇ ਕਰਮ 'ਚ ਸ਼ਫਾ ਤੇ ਦੁਆ ਦਾ ਪ੍ਰਵੇਸ਼, ਬੋਲਾਂ 'ਚ ਅਦਬ ਦਾ ਵਾਸਾ, ਪ੍ਰਾਪਤੀਆਂ 'ਚ ਅਸੀਮਤ ਵਾਧਾ ਅਤੇ ਤੁਹਾਡੇ ਦੁਆਲੇ ਦਾ ਚਾਨਣ ਦਾਇਰਾ ਤੁਹਾਡੇ ਹਾਸਲਾਂ ਦਾ ਪੈ ਸੁੱਚਾ ਪੈਗਾਮ ਬਣ ਜਾਵੇਗਾ। ਲੋਏ-ਲੋਏ ਮੁਕਾ ਕੇ ਸਫ਼ਰ ਜੋ ਸ਼ਖਸ ਹਵਾ ਹੋ ਗਿਆ, ਪਤਾ ਨਹੀਂ ਉਹ ਕਿੰਨੀਆਂ ਸੋਚ ਦਰਾਂ ਦਾ ਵਫਾ ਹੋ ਗਿਆ। ਪਤਾ ਨਹੀਂ ਉਹ ਕਿੰਨੀਆਂ ਸੋਚ ਦਰਾਂ ਦੀ ਵਫਾ ਹੋ ਗਿਆ, ਕਿੰਨੀਆਂ ਸੋਚ ਦਰਾਂ ਦੀ ਵਫਾ ਹੋ ਗਿਆ। ਧੰਨਵਾਦ ਦੋਸਤੋ।